ਹਿਮਾਚਲ ਦੇ ਉੱਪਰੀ ਖੇਤਰਾਂ ਦੇ ਵਿੱਚ ਹੋ ਰਹੀ ਲਗਾਤਾਰ ਬਰਸਾਤ ਦੇ ਨਾਲ ਡੈਮਾਂ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਹੈ। ਇਸ ਸਮੇਂ ਅਸੀਂ ਖੜ੍ਹੇ ਹਾਂ nangal ਡੈਮ ਵਿਖੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ nangal ਡੈਮ ਤੋਂ ਸਤਲੁਜ ਦਰਿਆ ਦੇ ਵਿੱਚ ਪਾਣੀ ਜਿਹੜਾ ਰਿਲੀਜ਼ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਉੱਪਰੀ ਖੇਤਰਾਂ ਨੂੰ ਤੁਹਾਨੂੰ ਮੈਂ ਕੈਮਰੇ ਦੇ ਅੱਖ ਦੇ ਰਸਤੇ ਜਿਹੜਾ ਦਿਖਾਉਣ ਦੀ ਕੋਸ਼ਿਸ਼ ਕਰਾਂ, nangal ਡੈਮ ਤੋਂ ਬਿਲਕੁਲ ਪਿੱਛੇ ਸਤਲੁਜ ਦੀਆਂ ਪਹਾੜੀਆਂ ਜਿਹੜੀਆਂ ਦਿਖਦੀਆਂ ਨੇ ਤੇ ਇਸ ਦੇ ਪਿੱਛੇ ਹੀ ਜਿਹੜਾ ਹੈ ਉਹ ਕਿਤੇ ਨਾ ਕਿਤੇ ਜਿਹੜਾ bhakradam ਜਿਹੜਾ ਬਣਿਆ ਹੈ ਤੇ ਉਸ ਦੇ ਪਿੱਛੇ ਜਿਹੜੀ ਗੋਬਿੰਦ ਸਾਗਰ ਝੀਲ ਹੈ, ਗੋਬਿੰਦ ਸਾਗਰ ਝੀਲ ਤੋਂ ਪਾਣੀ bhakradam ਦੇ ਵਿੱਚ ਆਉਂਦਾ ਹੈ ਤੇ bhakradam ਤੋਂ ਰਿਲੀਜ਼ ਕੀਤਾ ਗਿਆ ਪਾਣੀ ਇਸੇ nangal ਡੈਮ ਦੇ ਵਿੱਚ ਪੁੱਜਦਾ ਹੈ ਤੇ nangal ਡੈਮ ਤੋਂ ਸਤਲੁਜ ਦਰਿਆ ਦੇ ਵਿੱਚ ਤੇ ਦੋ ਨਹਿਰਾਂ ਦੇ ਵਿੱਚ ਪਾਣੀ ਨੂੰ ਜਿਹੜਾ ਰਿਲੀਜ਼ ਕੀਤਾ ਜਾਂਦਾ ਹੈ। ਪਰੰਤੂ ਜਿਸ ਤਰੀਕੇ ਦੇ ਰਿਲੀਜ਼ਸ ਹੋ ਰਹੇ ਨੇ, ਜਿਸ ਤਰੀਕੇ ਦੇ ਪਾਣੀ ਦੀ ਆਮਦ bhakradam ਦੇ ਵਿੱਚ ਹੈ, ਉਸਨੇ ਖਾਸ ਤੌਰ ਤੇ ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਚਿੰਤਾਵਾਂ ਨੇ ਉਹ ਕਿਤੇ ਨਾ ਕਿਤੇ ਪਿਛਲੇ ਕਈ ਦਿਨਾਂ ਤੋਂ ਵਧਾ ਕੇ ਰੱਖੀਆਂ ਨੇ ਤੇ ਇਸ ਤੋਂ ਇਲਾਵਾ ਲਗਾਤਾਰ ਹੋ ਰਹੀ ਬਰਸਾਤ ਵੀ ਕਿਤੇ ਨਾ ਕਿਤੇ ਲੋਕਾਂ ਦੀਆਂ ਜਿਹੜੀਆਂ ਚਿੰਤਾਵਾਂ ਦੇ ਵਿੱਚ ਵਾਧਾ ਕਰ ਰਹੀ ਹੈ। ਅੱਜ ਦੀ ਜੇਕਰ bhakradam ਦੇ ਲੈਵਲ ਦੀ ਗੱਲ ਕੀਤੀ ਜਾਵੇ ਤਾਂ ਅੱਜ bhakradam ਦੇ ਵਿੱਚ 1676.72 ਫੁੱਟ ਪਾਣੀ ਜਿਹੜਾ bhakradam ਦੇ ਵਿੱਚ ਹੈ, ਜੋ ਕਿ bhakradam ਦੇ ਖਤਰੇ ਦੇ ਨਿਸ਼ਾਨ ਤੋਂ 3 ਫੁੱਟ ਘੱਟ ਹੈ। 1680 ਫੁੱਟ bhakradam ਦੇ ਖਤਰੇ ਦਾ ਨਿਸ਼ਾਨ ਹੈ ਤੇ ਤਕਰੀਬਨ ਤਕਰੀਬਨ 3 ਫੁੱਟ ਪਾਣੀ ਜਿਹੜਾ ਅਜੇ ਵੀ bhakradam ਦੇ ਵਿੱਚ ਘੱਟ ਹੈ। ਪਰੰਤੂ ਚਿੰਤਾ ਦੀ ਗੱਲ ਜਿਹੜੀ ਸਭ ਤੋਂ ਵੱਡੀ ਇਹ ਹੈ ਕਿ bhakradam ਦੇ ਵਿੱਚ ਪਾਣੀ ਦੀ ਆਮਦ ਜਿਹੜੀ 1,07,565 ਕਿਊਸਿਕ ਦੇ ਕਰੀਬ ਜਿਹੜੀ ਉਹ ਹੋ ਰਹੀ ਹੈ ਤੇ bhakradam ਦੇ ਵਿੱਚੋਂ ਟਰਬਾਈਨਾਂ ਦੇ ਰਸਤੇ ਤੇ flood ਗੇਟਾਂ ਦੇ ਰਸਤੇ ਤਕਰੀਬਨ 56,009 ਕਿਊਸਿਕ ਪਾਣੀ ਜਿਹੜਾ ਹੈ ਉਹ ਛੱਡਿਆ ਜਾ ਰਿਹਾ। ਤੇ ਇਸ ਤੋਂ ਇਲਾਵਾ bhakradam ਦੇ ਜਿਹੜੇ 4 flood ਗੇਟ ਨੇ ਉਹ 4-4 ਫੁੱਟ ਖੋਲ੍ਹੇ ਗਏ ਨੇ ਤੇ ਪਿਛਲੇ ਕਈ ਦਿਨਾਂ ਤੋਂ ਇਹ ਪਾਣੀ ਜਿਹੜਾ flood ਗੇਟਾਂ ਦੇ ਰਸਤੇ ਤੇ ਟਰਬਾਈਨਾਂ ਦੇ ਰਸਤੇ ਜਿਹੜਾ ਉਹ ਰਿਲੀਜ਼ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਜੇਕਰ ਅੱਗੇ ਦੀ ਡਿਸਟ੍ਰੀਬਿਊਸ਼ਨ ਦੀ ਗੱਲ ਕੀਤੀ ਜਾਵੇ ਤਾਂ nangal ਡੈਮ ਤੇ ਪਾਣੀ ਪੁੱਜਦਾ ਹੈ 56,009 ਕਿਊਸਿਕ, ਜਿਸ ਦੇ ਵਿੱਚੋਂ 9000 ਕਿਊਸਿਕ ਪਾਣੀ ਜਿਹੜਾ nangal ਡੈਮ nangal hydel channel ਹੈ, ਨਹਿਰ ਜਿਹੜੀ nangal ਹਾਈਡਲ ਚੈਨਲ ਉਸ ਦੇ ਵਿੱਚ ਰਿਲੀਜ਼ ਕੀਤਾ ਜਾਂਦਾ ਹੈ ਤੇ ਅਨੰਦਪੁਰ ਸਾਹਿਬ ਹਾਈਡਲ ਚੈਨਲ ਦੇ ਵਿੱਚ 2000 ਕਿਊਸਿਕ ਪਾਣੀ ਜਿਹੜਾ ਉਹ ਰਿਲੀਜ਼ ਕੀਤਾ ਜਾ ਰਿਹਾ ਹੈ ਤੇ ਇਸ ਤੋਂ ਇਲਾਵਾ 54,000 ਕਿਊਸਿਕ ਪਾਣੀ ਜਿਹੜਾ ਹੈ ਉਹ ਸਤਲੁਜ ਦਰਿਆ ਦੇ ਵਿੱਚ ਹਾਲ ਫਿਲਹਾਲ ਜਿਹੜਾ ਉਹ nangal ਡੈਮ ਤੋਂ ਰਿਲੀਜ਼ ਕੀਤਾ ਜਾ ਰਿਹਾ। ਪਰੰਤੂ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਮੰਤਰੀ ਹਰਜੋਤ ਬੈਂਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਲਗਾਤਾਰ ਹੋ ਰਹੀ ਬਰਸਾਤ ਦੇ ਨਾਲ ਭਾਖੜੇ ਦਾ ਜਿਹੜੀ ਭਾਖੜੇ ਦੇ ਪਿੱਛੇ ਗੋਬਿੰਦ ਸਾਗਰ ਝੀਲ ਬਣੀ ਹੈ ਉਸ ਦੇ ਵਿੱਚ ਤਕਰੀਬਨ ਤਕਰੀਬਨ 1 ਲੱਖ ਤੋਂ ਵੱਧ ਜਿਹੜਾ ਪਾਣੀ, 1 ਲੱਖ ਕਿਊਸਿਕ ਤੋਂ ਵੱਧ ਪਾਣੀ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਆ ਰਿਹਾ ਹੈ ਤੇ ਇਹੀ ਸਭ ਤੋਂ ਵੱਡਾ ਚਿੰਤਾ ਦਾ ਕਾਰਨ ਹੈ ਕਿ ਇੰਨੇ ਪਾਣੀ ਨੂੰ ਜਿਹੜਾ ਉਹ ਸਟੋਰ ਨਹੀਂ ਕੀਤਾ ਜਾ ਸਕਦਾ, ਪਾਣੀ ਵੱਧ ਰਿਲੀਜ਼ ਕੀਤੇ ਜਾ ਰਹੇ ਨੇ ਤੇ ਹੋ ਸਕਦਾ ਹੈ ਕਿ ਜੇਕਰ ਇਹੀ ਹਾਲਾਤ ਬਣਦੇ ਨੇ ਤਾਂ ਪਾਣੀ ਜਿਹੜਾ ਵੱਧ ਰਿਲੀਜ਼ ਕਰਨਾ ਪੈ ਸਕਦਾ ਹੈ। ਤੁਹਾਨੂੰ ਸਿਚੁਏਸ਼ਨ ਦੇ ਬਾਰੇ ਦੱਸ ਦਈਏ ਕਿ ਜਿੰਨਾ ਪਾਣੀ ਰਿਲੀਜ਼ ਕੀਤਾ ਜਾ ਰਿਹਾ ਉਸ ਨਾਲ ਖਾਸ ਤੌਰ ਤੇ ਜਿਹੜੇ ਅਨੰਦਪੁਰ ਸਾਹਿਬ, nangal ਜਾਂ ਰੂਪਨਗਰ ਦੇ ਜਿਹੜੇ ਉਹ ਪਿੰਡ ਜਿਹੜੇ ਸਤਲੁਜ ਦੇ ਦਰਿਆ ਦੇ ਕਿਨਾਰੇ ਤੇ ਵਸੇ ਹੋਏ ਨੇ, ਉਹਨਾਂ ਪਿੰਡਾਂ ਦੇ ਲੋਕਾਂ ਦੇ ਲਈ ਕਿਤੇ ਨਾ ਕਿਤੇ ਖਤਰਾ ਜਿਹੜਾ ਹੈ ਮੰਡਰਾ ਰਿਹਾ ਹੈ। ਤੇ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਜਾਣਕਾਰੀ ਜਿਹੜੀ ਕੱਲ੍ਹ ਲੋਕਾਂ ਨੂੰ ਅਨਾਉਂਸਮੈਂਟਸ ਕਰਵਾਈਆਂ ਗਈਆਂ ਕਿ ਲੋਕ ਜਿਹੜੇ ਲੋ ਲਾਈਂਗ ਜਿਹੜੇ ਏਰੀਆਜ਼ ਨੇ ਉਹਨਾਂ ਨੂੰ ਖਾਲੀ ਕਰ ਦੇਣ, ਸੁਰੱਖਿਅਤ ਥਾਵਾਂ ਤੇ ਜਾਣ। ਤੇ ਕੁਝ ਪਿੰਡਾਂ ਦੀ ਜੇਕਰ ਗੱਲ ਕੀਤੀ ਜਾਵੇ, ਅਨੰਦਪੁਰ ਸਾਹਿਬ ਦਾ ਬੁਰਜ ਪਿੰਡ ਹੋ ਗਿਆ, ਚੰਦਪੁਰ ਬੇਲਾ, ਗੱਜਪੁਰ ਬੇਲਾ, ਹਰੀਆਲ, ਸ਼ਾਹਪੁਰ ਬੇਲਾ, ਇਹਨਾਂ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਆਇਆ, ਇਹਨਾਂ ਪਿੰਡਾਂ ਦਾ ਸੰਪਰਕ ਜਿਹੜਾ ਉਹ ਮੇਨ ਸ਼ਹਿਰਾਂ ਦੇ ਨਾਲੋਂ ਕੱਟ ਗਿਆ। NDRF ਦੀਆਂ ਟੀਮਾਂ ਆਈਆਂ ਤੇ ਤਕਰੀਬਨ 12 ਥਾਵਾਂ ਤੋਂ ਜਿਹੜੀਆਂ ਨਹਿਰਾਂ ਨੇ ਉਹ ਉਹਨਾਂ ਦੇ ਵਿੱਚ ਜਿਹੜੇ ਛੋਟੇ-ਛੋਟੇ ਪਾੜ ਪਏ, ਜਿਨ੍ਹਾਂ ਨੂੰ ਪੂਰਨ ਦੇ ਲਈ ਤਮਾਮ ਜਿਹੜਾ ਅਮਲਾ ਫੈਲਾ ਸਰਕਾਰ ਦਾ ਤੇ ਇਸ ਤੋਂ ਇਲਾਵਾ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਸੰਤ ਬਾਬਾ ਸਤਨਾਮ ਸਿੰਘ ਆਪਣੀ ਸਮੁੱਚੀ ਟੀਮ ਦੇ ਨਾਲ, ਤੇ ਉਸ ਤੋਂ ਵੀ ਵੱਡੀ ਗੱਲ ਕਿ ਜਿਹੜੇ ਲੋਕਲ ਨੌਜਵਾਨ ਨੇ, ਯੂਥ ਜਿਹੜਾ ਲੋਕਲ, ਉਹਨਾਂ ਨੇ ਇਕੱਠੇ ਹੋ ਕੇ ਇਹਨਾਂ ਪਾੜਾਂ ਨੂੰ ਜਿਹੜਾ ਭਰਿਆ ਹੈ। ਪਰੰਤੂ ਜਿਸ ਤਰ੍ਹਾਂ ਮੰਤਰੀ ਹਰਜੋਤ ਬੈਂਸ ਵੱਲੋਂ ਅੱਜ ਜਿਹੜੀ ਜਾਣਕਾਰੀ ਦਿੱਤੀ ਗਈ, ਇਸੇ ਡੈਮ ਤੋਂ ਉਹਨਾਂ ਨੇ ਲਾਈਵ ਹੋ ਕੇ ਜਿਹੜਾ ਲੋਕਾਂ ਨੂੰ ਦੱਸਿਆ ਕਿ ਅਗਲੇ 2-3 ਦਿਨ ਜਿਹੜੇ ਨੇ ਉਹ ਹੋਰ ਬੜੇ ਕਰੂਸ਼ੀਅਲ ਨੇ, ਕ੍ਰਿਟੀਕਲ ਜਿਹੜੀ ਸਿਚੁਏਸ਼ਨ ਹੈ, ਕਿਉਂਕਿ 2-3 ਦਿਨ ਲਗਾਤਾਰ ਜਿਹੜਾ ਪਾਣੀ ਹੈ ਉਹ ਡੈਮ ਦੇ ਵਿੱਚ ਵੱਧ ਸਕਦਾ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇਕਰ ਜਿਹੜਾ ਡੇਂਜਰ ਮਾਰਕ ਹੈ Bhakra ਡੈਮ ਦਾ 1680 ਫੁੱਟ, ਉੱਥੋਂ ਤੱਕ ਜੇਕਰ ਜੇ ਪਾਣੀ ਪੁੱਜਦਾ ਹੈ ਤਾਂ BBMB ਦੇ ਕੋਲ ਕੋਈ ਚਾਰਾ ਨਹੀਂ ਹੋਵੇਗਾ। ਜਿੰਨਾ ਪਾਣੀ ਗੋਬਿੰਦ ਸਾਗਰ ਝੀਲ ਦੇ ਵਿੱਚ ਆਏਗਾ, ਉਨੇ ਹੀ ਪਾਣੀ ਨੂੰ BBMB ਨੂੰ ਮਜਬੂਰੀ ਬਸ ਇਸੇ ਸਤਲੁਜ ਦਰਿਆ ਦੇ ਵਿੱਚ ਰਿਲੀਜ਼ ਕਰਨਾ ਪਏਗਾ, ਕਿਉਂਕਿ ਦੋ ਨਹਿਰਾਂ ਦੇ ਵਿੱਚ ਪਾਣੀ ਛੱਡਿਆ ਜਾਂਦਾ ਹੈ ਜਾਂ ਸਤਲੁਜ ਦਰਿਆ ਦੇ ਵਿੱਚ ਪਾਣੀ ਛੱਡਿਆ ਜਾਂਦਾ ਹੈ। ਨਹਿਰਾਂ ਦੀ ਜਿਹੜੀ ਕਪੈਸਿਟੀ ਹੁੰਦੀ ਹੈ ਉਸ ਤੋਂ ਵੱਧ ਪਾਣੀ ਨਹਿਰਾਂ ਦੇ ਵਿੱਚ ਨਹੀਂ ਛੱਡਿਆ ਜਾ ਸਕਦਾ ਤੇ ਮਜਬੂਰੀ ਬਸ BBMB ਨੂੰ ਪਾਣੀ ਜਿਹੜਾ ਇਸ ਸਤਲੁਜ ਦਰਿਆ ਦੇ ਵਿੱਚ ਛੱਡਣਾ ਪਵੇਗਾ। ਤੇ ਇਸ ਤੋਂ ਅੱਗੇ ਦਾ ਜਿੰਨਾ ਵੀ ਏਰੀਆ ਹੈ ਉਹਦੇ ਉੱਪਰ ਕਿਤੇ ਨਾ ਕਿਤੇ ਭਾਰੀ ਮਾਰ ਇਸ ਪਾਣੀ ਦੀ ਪੈ ਸਕਦੀ ਹੈ, ਕਿਉਂਕਿ ਨਾਲ ਜ਼ਿਲ੍ਹਾ ਊਨਾ ਹੈ ਹਿਮਾਚਲ ਪ੍ਰਦੇਸ਼ ਦਾ। ਜੇਕਰ ਇਸੇ ਤਰੀਕੇ ਦੇ ਨਾਲ ਬਰਸਾਤ ਹੁੰਦੀ ਰਹੀ, ਖੱਡਾਂ ਭਰ ਕੇ ਆਉਂਦੀਆਂ ਰਹੀਆਂ, ਸਵਾਂ ਨਦੀ ਹਿਮਾਚਲ ਦੀ ਭਰ ਕੇ ਆਉਂਦੀ ਰਹੀ, ਤਾਂ ਜਿਹੜੇ ਥੱਲੇ ਵਾਲੇ ਏਰੀਏ ਨੇ ਜ਼ਿਲ੍ਹਾ ਰੂਪਨਗਰ ਦੇ, ਚਾਹੇ ਅਨੰਦਪੁਰ ਸਾਹਿਬ ਦੀ ਗੱਲ ਕੀਤੀ ਜਾਵੇ, nangal ਦੀ ਗੱਲ ਕੀਤੀ ਜਾਵੇ ਜਾਂ ਚਮਕੌਰ ਸਾਹਿਬ ਦੀ ਗੱਲ ਕੀਤੀ ਜਾਵੇ, ਤਾਂ ਉਹਨਾਂ ਲੋ ਲਾਈਂਗ ਏਰੀਆਜ਼ ਦੇ ਵਿੱਚ ਇਹ ਪਾਣੀ ਮਾਰ ਕਰੇਗਾ। ਸੋ 2-3 ਦਿਨ ਜਿਹੜੀ ਉਹ ਭਾਰੀ ਬਰਸਾਤ ਨਾ ਹਿਮਾਚਲ ਦੇ ਵਿੱਚ ਹੋਵੇ ਨਾ ਪੰਜਾਬ ਦੇ ਵਿੱਚ ਹੋਵੇ, ਇਹੀ ਰਲ ਕੇ ਸਾਰਿਆਂ ਨੂੰ ਅਰਦਾਸ ਕਰਨੀ ਚਾਹੀਦੀ ਹੈ ਤਾਂ ਜੋ ਪੰਜਾਬ ਦੇ ਲੋਕ, ਜ਼ਿਲ੍ਹਾ ਰੂਪਨਗਰ ਦੇ ਲੋਕ ਜਿਹੜੇ ਉਹ ਸੁਰੱਖਿਅਤ ਰਹਿਣ। BS Chana, PTC news, Shri Anandpur Sahib.